ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ, ਮੋਗੇ ਜ਼ਿਲ੍ਹੇ ਦਾ ਪਿੰਡ ਤੇ ਤਹਿਸੀਲ ਨਿਹਾਲ ਸਿੰਘ ਦਾ ਪਿੰਡ, ਤੇ ਫੌਜੀ ਕੋਲੇ ਅੱਜ ਆਪਾਂ ਫੇਰ ਪਹੁੰਚੇ ਆ। ਠੀਕ ਹੈ ਜੀ। ਤੇ ਰੇਟ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਤੇ ਅੱਜ ਤੁਹਾਨੂੰ ਮੱਝ ਦਿਖਾਵਾਂਗੇ, ਕਿਹੜਾ ਸੂਆ ਬਾਈ ਜੀ ਤੋਂ ਪੁੱਛਾਂਗੇ, ਜਾਂ ਕਿੰਨੇ ਦਿਨ ਕੱਟੂ, ਜਾਂ ਕਿੰਨਾ ਦੁੱਧ ਬਾਅਦ ਪਹਿਲੇ ਸੂਆਂ ਦਾ ਕੱਢਿਆ ਵਾ। ਆਜੋ ਜੀ, ਇੱਥੇ ਆਜੋ ਫੌਜੀ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ ਬੂਟੇ?
ਠੀਕ ਠਾਕ ਹੈ ਜੀ, ਹੋਰ ਠੀਕ ਹੋ?
ਹਾਂ ਠੀਕ ਆ, ਵਧੀਆ ਵਧੀਆ।
ਪਹਿਲਾਂ ਤਾਂ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ 9464903560, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜੀ, ਤੇ ਨੇੜੇ ਤੇੜੇ ਜੀ?
ਨੇੜੇ ਜੀ ਪੱਖਰਵੱਡ, ਕਾਂਗੜ, ਖਾਈ ਤੇ ਪੱਤੋ ਆਦਮਪੁਰਾ।
ਓਕੇ, ਇਹ ਆ ਗਿਆ ਮੋਗੇ ਜ਼ਿਲ੍ਹੇ ਦਾ ਪਿੰਡ ਤੇ ਹੱਦ ਬਠਿੰਡੇ ਜ਼ਿਲ੍ਹੇ ਦੀ ਵੀ ਕੋਲੇ ਹੀ ਆ, ਕਾਂਗੜ ਪਿੰਡ ਬਠਿੰਡੇ ਜ਼ਿਲ੍ਹੇ ਦਾ, ਤੇ ਇੱਧਰ ਆ ਗਿਆ ਦੀਨਾ ਸਾਹਿਬ।
ਕੋਲੇ ਹੀ ਆ। ਹਾਂਜੀ ਹਾਂਜੀ, ਦੀਨਾ ਸਾਹਿਬ।
ਦੀਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਜਾਣਦਾ ਕੌਣ ਨਹੀਂ, ਹਰੇਕ ਬੰਦਾ ਜਾਣਦਾ ਹਨਾ।
ਹਾਂਜੀ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਤੇ ਓਕੇ ਜੀ, ਤੇ ਜਿਹੜੀ ਆਪਾਂ ਫੌਜੀ ਸਾਹਿਬ ਮੱਝ ਦੇਖੀ ਜਾਂਦੇ ਆ, ਕਿਹੜਾ ਸੂਆ ਸੂਗੀ ਤੇ ਕਿੰਨੇ ਦਿਨ ਕੱਟੂ ਜੀ?
ਹਾਂਜੀ, ਇਹ ਬਾਈ ਜੀ ਆਪਾਂ ਤਾਂ ਲਿਆਏ ਤੀਜੇ ਸੂਏ ਮੰਨ ਕੇ, ਕੋਈ ਮੰਨਣ ਵਾਲਾ ਬੇਸ਼ੱਕ ਚੌਥਾ ਮੰਨ ਲੈ।
ਚੌਥਾ, ਉਹ ਅਗਲੇ ਦੀ ਨਿਗਾਹ ਕੰਮ ਕਰਨੀ ਚਾਹੀਦੀ ਹੈ ਵੀ ਕਿਵੇਂ
ਹਾਂ, ਇਹਦਾ ਸੂਣ ਚ ਰਹਿੰਦੇ ਨੇ 7 ਦਿਨ, 8 ਲੈ ਸਕਦੀ ਹੈ।
8 ਲੈ ਸਕਦੀ ਹੈ। ਓਕੇ, ਤੇ ਕਿੰਨਾ ਬਾਈ ਫਿਰ ਤੀਜੇ ਸੂਏ ਦਾ ਦੁੱਧ ਕੱਢਿਆ ਆਪਾਂ?
ਦੁੱਧ ਇਹ ਗਾਰੰਟੀ ਉਹਨਾਂ ਨੇ ਲਈ ਆ ਵੀ 12 ਕਿਲੋ ਦੁੱਧ ਦੀ ਗਾਰੰਟੀ ਕਹਿੰਦੇ ਸਾਡਾ ਚੋਇਆ ਵਾ, ਭਾਰ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ।
ਉਹ ਤਾਂ ਆਪਾਂ ਆਪਣੀ ਤਸੱਲੀ ਕਰੀਏ।
ਹਾਂ ਤਸੱਲੀ
ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ, ਤੇ ਥਣ ਲੇਵੇ ਦੀ ਚੰਗੀ ਸਾਫ ਇਹਨੇ ਬਣਨਾ। ਠੀਕ ਹੈ ਜੀ। ਬਾਕੀ ਦੀ ਗੱਲ ਥਣ ਚੰਗੇ ਲੱਗੇ ਵੇ ਤੇ ਚੀਪਾ ਚੂਪਾ ਫਿਰ ਓਕੇ ਆ ਬਾਈ।
ਓਕੇ ਜਮਾਂ ਬਾਈ, ਅਗਲਾ ਆਪਦੀ ਤਸੱਲੀ ਕਰ ਲਿਆ, ਆਪਣੀ ਕੀਤੀ ਵੀ ਆ।
ਠੀਕ ਹੈ ਜੀ, ਆਪਦੀ ਤਸੱਲੀ ਕਰ ਲਈ, ਇਹ ਤੁਹਾਡੀ ਗੱਲ ਜਮਾ ਜਾਇਜ਼ ਆ, ਕਿਉਂਕਿ ਅਗਲੇ ਨੇ ਪੈਸੇ ਲਾਉਣੇ।
ਬਾਹਰ ਨੂੰ ਕੱਢਾਂ।
ਹਾਂਜੀ, ਤੋਰ ਦਿਓ ਇੱਧਰ, ਤੋਰ ਦਿਓ ਬਾਹਰ, ਤੋਰ ਦਿਓ। ਤੋਰਾ ਤਾਰਾ ਇੱਕ ਨੰਬਰ ਆ ਜੀ। ਦੁੱਧ ਫਿਰ ਐਤਕੀ ਕਿੰਨਾ ਕਹਿ ਕੇ ਦੇ ਦਿਆਂ ਬਾਈ?
ਦੁੱਧ ਬਾਈ ਨਹੀਂ ਬਾਹਲਾ ਤਾਂ 12-13 ਲੀਟਰ ਤਾਂ ਦੇਊਗੀ ਸੇਵਾ।
ਬਾਕੀ ਅਗਲੇ ਦੀ ਸੇਵਾ। ਓਕੇ, ਬਾਕੀ ਸੇਵਾ, ਰੇਟ ਜਮਾ ਜਾਇਜ਼ ਹੋਊ ਵੀਡੀਓ ਦੇ ਵਿੱਚ ਹੀ ਜੀ। ਤੇ ਦਿਨ ਜ਼ਰੂਰ ਪੈਂਡਿੰਗ ਹੈ ਇਹਦੇ 8 ਤੋਂ 10, ਤੇ ਚੰਗੀ ਇਹਨੇ ਤਿਆਰ ਹੋ ਕੇ ਸੂਣਾ। ਤੇ ਬਾਕੀ ਦੀ ਗੱਲ ਸਵਾਦ ਮੱਝ ਦਾ ਕੋਈ ਡਰ ਨਹੀਂ ਹੁੰਦਾ ਹਨਾ ਬਾਈ।
ਹਾਂਜੀ ਹਾਂਜੀ,
ਓਕੇ ਜੀ, ਥਣ ਲੇਵੇ ਦੀ ਸਾਫ, ਠੰਡੀ ਚੀਲ ਪੂਰੀ ਇੱਕ ਨੰਬਰ।
ਠੰਡੀ ਸੀਲ ਪੂਰੀ ਆ।
ਥਣ ਦਿਖਾ ਦਿਆਂਗੇ ਤੁਹਾਨੂੰ ਨੇੜੇ ਤੋਂ ਤੇ ਰੇਟ ਪੁੱਛਦੇ ਆ ਬਾਈ ਜੀ ਤੋਂ। ਆਹ ਦੇਖੋ ਜੀ, ਕਰੋ ਚੈੱਕ, ਸਿੰਗ ਸੱਲਾ ਵੀ ਰੀਜਨਲ ਆ ਜਿੰਨਾ ਵੀ ਹੈਗਾ ਹਨਾ, ਕੋਈ ਬਣਾਇਆ ਨਹੀਂ ਸਿੰਗ।
ਹਾਂਜੀ ਹਾਂ,
ਆਹ ਦੇਖੋ ਜੀ। ਹਾਂਜੀ, ਫਿਰ ਕਿੰਨੇ ਪੈਸੇ ਲੈ ਲਾਂ ਬਾਈ ਇਹਦੇ ਜਮਾ ਜਾਇਜ਼ ਜੀ ਬਸ?
ਬੂਟੇ ਕੋਈ 90 ਨਹੀਂ, ਕੋਈ 95 ਨਹੀਂ, 85,000 ਰੁਪਇਆ ਮੰਗਦੇ ਆ, 82 ਦੇ ਛੋੜ ਕਰ ਦਾਂਗੇ,
ਕਿੰਨੀ ਕੁ ਹੋ ਜੂਗੀ?
ਹਜ਼ਾਰ ਖੰਡ ਹੋ ਜੂ ਹੋ ਜੂ।
80 ਦੀ ਹੋ ਜੂ? ਓਕੇ, 80 ਚੋਂ ਮਾੜੀ ਮੋਟੀ ਤੁਹਾਡੀ ਹੁਣ ਛੋੜ ਹੋਣੀ ਹੈ, ਜਮਾ ਜਾਇਜ਼ ਰੇਟ, ਕਿਉਂਕਿ ਆਪਾਂ ਸੌਦਾ ਹੀ ਜਿਹੜਾ ਬੰਦਾ ਜਾਇਜ਼ ਪੈਸੇ ਮੰਗਦਾ, ਤੇ ਆਪਾਂ ਤਾਂ ਫਿਰ ਤੁਹਾਨੂੰ ਕਹਿੰਦੇ ਆ ਵੀ ਜਮਾ ਜਾਇਜ਼ ਬਾਈ ਨੇ ਪੈਸੇ ਮੰਗਿਆ, 82,000 80 ਤੁਹਾਨੂੰ ਮੱਝ ਮਿਲ ਜਾਣੀ ਹੈ। ਠੀਕ ਹੈ ਜੀ, ਤੇ ਨੰਬਰ ਬੋਲ ਦਈਏ ਜੀ ਫਿਰ।
ਨੰਬਰ ਬਾਈ 9464903560, ਨਾਮ ਮੇਰਾ ਜਾਂਟਾ ਫੌਜੀ, ਜਿਉੜੇ ਵਾਲੇ ਰਾਹ ਤੇ ਘਰ ਆਪਣਾ।
ਓਕੇ ਜੀ, ਤੇ ਇੱਕ ਮੱਝ ਸੀਗੀ ਚੌਥਾ ਸੂਆ, ਇੱਕ ਤੁਹਾਨੂੰ ਦਿਖਾਤੀ, ਰੇਟ ਡਿਟੇਲ ਸਭ ਕੁਝ ਵੀਡੀਓ ਦੇ ਵਿੱਚ ਲੈ ਕੇ ਦੱਸਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।